ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਘਰ ਵਾਲਾ ਜਦੋਂ ਕੰਮ ਕਰਦਾ ਸੀ ਤਾਂ ਚੰਗਾ ਕਮਾ ਲੈਂਦਾ ਸੀ, ਪਰ ਦੋ ਸਾਲ ਤੋਂ ਮੰਜੇ ਤੇ ਪਿਆ ਹੈ ਤੇ ਘਰਵਾਲੀ ਨੂੰ ਮਜਬੂਰ ਹੋ ਕੇ ਪਰਿਵਾਰ ਨੂੰ ਪਾਲਣ ਲਈ ਚਪੜਾਸੀ ਦੀ ਨੌਕਰੀ ਪੱਚੀ ਸੌ ਰੁਪਏ ਮਹੀਨੇ ਤੇ ਕਰਨੀ ਪੈ ਰਹੀ ਹੈ। ਕਹਾਣੀ ਹੈ ਪਿੰਡ ਗਾਲੜੀ ਦੇ ਰਹਿਣ ਵਾਲੇ ਪਰਿਵਾਰ ਦੀ। ਸ਼ਿਵਾਨੀ ਅਤੇ ਰਮੇਸ਼ ਲਾਲ ਦੀਆਂ ਦੋ ਧੀਆਂ ਹਨ ਤੇ ਇੱਕ ਪੁੱਤਰ ਵੀ। ਵੱਡੀ ਧੀ ਪਲੱਸ ਟੂ ਕਰ ਰਹੀ ਹੈ, ਪਰ ਅੱਗੋਂ ਪੜ੍ਹਾਉਣ ਲਾਇਕ ਹੈਸੀਅਤ ਨਹੀਂ ਹੈ, ਇਸ ਲਈ ਘਰ ਬੈਠੀ ਹੈ। ਘਰ ਦੀ ਛੱਤ ਦੋ ਸਾਲ ਪਹਿਲਾਂ ਡਿੱਗ ਪਈ ਸੀ, ਇਸ ਲਈ ਪਰਿਵਾਰ ਡੰਗਰਾਂ ਲਈ ਬਣਾਏ ਹੋਏ ਬਾੜੇ ਵਿੱਚ ਰਹਿਣ ਲਈ ਮਜਬੂਰ ਹੋ ਗਿਆ ਤੇ ਹੁਣ ਪਰਿਵਾਰ ਨੇ ਐਨ ਆਰ ਆਈ ਭਰਾਵਾਂ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ।
ਆਪਣਾ ਔਰ ਕੀ ਕੀ ਪ੍ਰੋਬਲਮ ਆ ਰਹੀ ਹੈ?
ਸਰ, ਮੇਰਾ ਨਾਮ ਰਮੇਸ਼ ਲਾਲ ਹੈ।
ਹੂੰ।
ਮੈਨੂੰ ਹੁਣ ਲੱਤਾਂ ਦੀ ਪ੍ਰੋਬਲਮ ਹੈ ਜੀ, ਲੱਤਾਂ ਨਹੀਂ ਚੱਲ ਰਹੀਆਂ, ਸਰੀਰ ਜਿਹੜਾ ਸਾਂਭਦੀਆਂ ਨਹੀਂ ਲੱਤਾਂ, ਇਹੋ ਪ੍ਰੋਬਲਮ ਹੈ ਮੈਨੂੰ, ਹੋਰ ਕੋਈ ਨਹੀਂ।
ਹੂੰ। ਹੋਰ ਕੀ ਪ੍ਰੋਬਲਮ ਹੈ ਔਰ ਕਿੱਦਾਂ ਦੀ ਹੈ?
ਪਹਿਲੇ ਸਰ ਟੀ ਵੀ ਹੋਈ ਸੀ, ਟੀ ਵੀ ਤੋਂ ਬਾਅਦ ਅਟੈਕ ਹੋ ਗਿਆ।
ਹੂੰ। ਹੂੰ।
ਅਟੈਕ ਦੇ ਨਾਲ ਮੇਰੀਆਂ ਲੱਤਾਂ ਜਿਹੜੀਆਂ ਇਹੋ ਹੀ ਨਹੀਂ ਚੱਲਦੀਆਂ ਜੀ ਹੁਣ।
ਕੀ ਕਰਦੇ ਸੀ ਬਿਮਾਰੀ ਤੋਂ ਪਹਿਲੇ ਔਰ ਕਿੰਨਾ ਕੁ ਕਮਾ ਲੈਂਦੇ ਸੀ?
ਤਿੰਨ ਚਾਰ ਸੌ ਰੁਪਇਆ ਬਣ ਜਾਂਦਾ ਸੀ, ਦਰਜੀਆਂ ਦਾ ਕੰਮ ਮੈਂ ਕਰਦਾ ਸੀ, ਉਹਦੇ ਨਾਲ ਗੁਜ਼ਾਰਾ ਚਲੋ ਚੱਲਦਾ ਸੀ, ਵਧੀਆ ਸੀ।
ਹੂੰ। ਹੂੰ।
ਤੇ ਹੁਣ ਉਹਦੇ ਕਰ ਬਿਮਾਰੀ ਦੇ ਕਰਕੇ ਵਿਹਲੇ ਦੋ ਸਾਲ ਹੋ ਗਏ।
ਛੱਤ ਕਿਦੋਂ ਡਿੱਗੀ ਸੀ ਔਰ ਅਹ, ਕਿੰਨਾ ਕੁ ਸਮਾਨ ਖਰਾਬ ਹੋਇਆ?
ਸੱਤ ਸਾਲ ਹੋ ਗਏ ਜੀ ਡਿੱਗੀ ਨੂੰ।
ਹੂੰ।
ਸਮਾਨ ਕਾਫੀ ਜਿਹੜਾ ਸੀ ਖਰਾਬ ਹੋ ਗਿਆ।
ਹੂੰ। ਦਵਾਈ ਕਿੱਥੋਂ ਚੱਲ ਰਹੀ ਹੈ ਹੁਣ?
ਦਵਾਈ ਹੁਣ ਸਰ ਕਿਤੋਂ ਨਹੀਂ ਚੱਲ ਰਹੀ, ਦਵਾਈ ਬੰਦ ਹੈ ਪੈਸੇ ਦੇ ਕਰਕੇ।
ਕੀ ਅਪੀਲ ਕਰਦੇ ਹੋ ਸਮਾਜ ਸੇਵੀਆਂ ਨੂੰ? ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮੈਂ ਚਾਹੁੰਦਾ ਮੈਂ ਸਰ ਚਾਹੁੰਦਾ ਕਿ ਮੈਨੂੰ ਦਵਾਈ ਚੰਗੀ ਕਿਤੇ ਹਸਪਤਾਲੋਂ ਮਿਲ ਜੇ, ਫਿਰ ਮੈਂ ਠੀਕ ਹੋ ਜਾਂ, ਫਿਰ ਮੈਂ ਆਪਣੀ ਕਮਾਈ ਕਰਕੇ ਬੱਚੇ ਪਾਲਾਂ, ਚੰਗੇ ਤਰੀਕੇ ਨਾਲ ਬੱਚੇ ਪਾਲਾਂ।
ਹੂੰ। ਚੰਗੇ ਤਰੀਕੇ ਨਾਲ ਪਾਲ ਇਹਨਾਂ ਦਾ।
ਮੇਰਾ ਨਾਮ ਸ਼ਿਵਾਨੀ
ਹੂੰ।
ਔਰ ਮੈਂ ਪ੍ਰਾਈਵੇਟ ਸਕੂਲ ਵਿੱਚ ਪੀਅਨ ਦਾ ਕੰਮ ਕਰ ਰਹੀ ਹਾਂ।
ਹੂੰ।
ਹੋਰ ਮੇਰਾ ਘਰ ਵਾਲਾ ਠੀਕ ਨਹੀਂ ਹੈਗਾ।
ਕੀ ਹੋਇਆ ਉਹਨਾਂ ਨੂੰ?
ਉਹਨਾਂ ਨੂੰ ਪਹਿਲੇ ਟੀ ਬੀ ਹੋਈ ਸੀ, ਫਿਰ ਉਹਨਾਂ ਨੂੰ ਅਟੈਕ ਹੋ ਗਿਆ।
ਹੂੰ।
ਉਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ ਹੈ।
ਹੂੰ। ਤੇ ਛੱਤ ਦਾ ਕੀ, ਕਿੱਦਾਂ ਡਿੱਗੀ?
ਹਾਂਜੀ, ਫਿਰ ਸਾਡੀ ਛੱਤ ਡਿੱਗ ਗਈ। ਛੱਤ ਡਿੱਗਣ ਕਰਕੇ ਅਸੀਂ ਡੰਗਰਾਂ ਵਾਲੇ ਕਮਰੇ ਵਿੱਚ ਰਹਿ ਰਹੇ ਹਾਂ।
ਹੂੰ।
ਡੰਗਰ ਵੀ ਹੈਗੇ ਸੀ, ਜਦੋਂ ਮਤਲਬ ਕਿ ਇਹ ਬਿਮਾਰ ਹੋ ਗਏ, ਫਿਰ ਉਹ ਵੇਚ ਕੇ ਇਹਨਾਂ ਦਾ ਇਲਾਜ ਕਰਾਇਆ ਥੋੜ੍ਹਾ ਬਹੁਤਾ, ਫਿਰ ਬਸ ਹੁਣ।
ਛੱਤ ਡਿੱਗਣ ਨਾਲ ਕਿੰਨਾ ਕੁ ਨੁਕਸਾਨ ਹੋਇਆ ਸੀ?
ਛੱਤ ਡਿੱਗਣ ਨਾਲ ਬੈੱਡ ਬੁੱਡ ਟੁੱਟ ਗਏ, ਮੰਜੇ ਹੀ, ਫਿਰ ਹੋਰ ਅਲਮਾਰੀ, ਸਾਰਾ ਕੁਛ ਥੱਲੇ ਆ ਗਿਆ, ਇੱਕ ਪੇਟੀ ਟੁੱਟ ਗਈ।
ਹਸਬੈਂਡ ਨੂੰ ਤੁਹਾਡੇ ਨੂੰ ਕੀ ਕੀ ਪ੍ਰੋਬਲਮ ਹੈ?
ਉਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ।
ਲੱਤਾਂ ਦੀ ਕੀ ਪ੍ਰੋਬਲਮ ਹੈ?
ਲੱਤਾਂ ਚੱਲਦੀਆਂ ਨਹੀਂ, ਭਾਰ ਨਹੀਂ ਪੈਂਦਾ ਲੱਤਾਂ 'ਤੇ।
ਹਾਂ। ਕਿੱਥੋਂ ਇਲਾਜ ਚੱਲ ਰਿਹਾ ਔਰ ਕਿੱਦਾਂ ਇਲਾਜ ਚੱਲ ਰਿਹਾ?
ਪਹਿਲੇ ਇਹਨਾਂ ਦਾ ਅੰਮ੍ਰਿਤਸਰੋਂ ਚੱਲਦਾ ਸੀ, ਫਿਰ ਹੁਣ ਬਸ ਹੁਣ ਕਿਤੋਂ ਨਹੀਂ ਚੱਲ ਰਿਹਾ।
ਹਾਂ।
ਹੁਣ ਅਸੀਂ ਮਾੜੇ ਮੋਟੇ ਡਾਕਟਰਾਂ ਕੋਲ ਲੈ ਕੇ ਦਵਾਈ ਦੇ ਦਿੰਦੇ ਹਾਂ, ਜਦੋਂ ਕਿਤੇ ਤਨਖਾਹ ਤਨਖੂਹ ਪੈ ਜੇ ਤੇ। ਬਸ।
ਪਰਿਵਾਰ ਬਾਰੇ ਦੱਸੋ, ਪਰਿਵਾਰ ਚ ਕੌਣ ਕੌਣ ਹੈ ਔਰ ਕੀ ਕੀ ਕਰ ਰਹੇ ਹੈ?
ਪਰਿਵਾਰ 'ਚ ਇੱਕ ਬੇਟੀ, ਦੋ ਬੇਟੀਆਂ, ਇੱਕ ਬੇਟਾ। ਹੋਰ ਵੱਡੀ ਨੇ ਪਲੱਸ ਟੂ ਕਰ ਲਈ ਆ, ਛੋਟੇ ਆ ਜਿਹੜੇ ਉਹ ਇੱਕ ਅੱਠਵੀਂ 'ਚ ਪੜ੍ਹਦੀ ਆ, ਇੱਕ ਸੱਤਵੀਂ 'ਚ ਪੜ੍ਹਦਾ ਮੁੰਡਾ।
ਕੀ ਕੀ ਕਰ ਰਹੇ ਹੈ? ਵੱਡੀ ਨੂੰ ਪੜ੍ਹਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂ, ਕੀਤੀ ਸਰ, ਕੋਸ਼ਿਸ਼ ਕੀਤੀ, ਪੈਸੇ ਕਰਕੇ ਫਿਰ ਉਹ ਵੀ ਰਹਿ ਗਏ।
ਹੂੰ। ਹੂੰ।
ਪੜ੍ਹਨਾ ਤਾਂ ਚਾਹੁੰਦੀ ਆ, ਪਰ ਹੁਣ ਕਰੀਏ ਕੀ ਅਸੀਂ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ, ਫਿਰ ਪੜ੍ਹਾਉਣ 'ਚ ਵੀ ਪੈਸਾ ਧੇਲਾ ਚਾਹੀਦਾ।
ਕਾਦੀਆਂ ਦੇ ਬੈਂਕ ਆਫ ਬੜੌਦਾ ਵਿਖੇ ਪਿਛਲੇ ਤਿੰਨ ਮਹੀਨੇ ਤੋਂ ਪਰੇਸ਼ਾਨ ਹੋਏ ਲੋਕਾਂ ਨੇ ਬੈਂਕ ਦੇ ਬਾਹਰ ਰੋਸ ਪ੍ਰਦਰਸ਼ਨ ਕਰਦੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਮਾਮਲਾ ਬੈਂਕ ਦੇ ਇੱਕ ਮੁਲਾਜ਼ਮ ਵੱਲੋਂ ਕਈ ਲੋਕਾਂ ਨਾਲ ਕਰੋੜਾਂ ਦੀ ਠੱਗੀ ਕਰਕੇ ਫਰਾਰ ਹੋਣ ਦਾ ਹੈ। ਇਹ ਮੁਲਾਜ਼ਮ ਲੋਕਾਂ ਕੋਲੋਂ ਅਕਾਊਂਟ ਵਿੱਚ ਜਮ੍ਹਾਂ ਕਰਾਉਣ ਅਤੇ ਐਫਡੀਆਂ ਬਣਾਉਣ ਦੇ ਨਾਂ ਤੇ ਪੈਸੇ ਲੈ ਲੈਂਦਾ ਸੀ ਤੇ ਜਮ੍ਹਾਂ ਨਹੀਂ ਕਰਵਾਉਂਦਾ ਸੀ, ਤੇ ਫਿਰ ਜਦੋਂ ਰੌਲਾ ਪੈਣਾ ਸ਼ੁਰੂ ਹੋਇਆ ਤਾਂ ਬੈਂਕ ਦਾ ਇਹ ਮੁਲਾਜ਼ਮ ਨੌਕਰੀ ਛੱਡ ਕੇ ਫਰਾਰ ਹੋ ਗਿਆ।
ਪੈਸੇ ਵਾਪਸ ਦੇ ਦੋਵਾਂ ਕਰਾਏ ਆ। ਮੈਂ ਆਪ ਠੀਕ ਰਹਿੰਦਾ। ਮੈਂ ਉਦੋਂ ਆਇਆ ਇੱਥੇ, ਮੈਂ ਐਂਟਰੀ ਕਰਾਈ ਏ, ਇਹ 'ਚ ਰਹਿ ਗਿਆ ਸਿਰਫ ਉੱਨੀ ਸੌ ਰੁਪਇਆ ਰਹਿ ਗਿਆ। ਦੋ ਲੱਖ ਡੇਢ ਲੱਖ ਰੁਪਇਆ ਵਿੱਚੋਂ ਖਤਮ ਹੋ ਗਿਆ। ਮੈਨੇਜਰ ਸਾਹਿਬ ਨੂੰ ਆਖਿਆ, ਮੈਂ ਕਿਹਾ ਡੇਢ ਲੱਖ ਮੇਰਾ ਖਤਮ ਹੋ ਗਿਆ। ਐਂਟਰੀ ਕਰਾਈ, ਮੈਨੇਜਰ ਆਂਦਾ ਇਹ ਉਹ ਕੋਈ ਗੱਲ ਨਹੀਂ, ਪੈਸੇ ਤੇਰੇ ਮਿਲ ਜਾਣਗੇ। ਉਹ ਮੈਂ ਕੈਸ਼ੀਅਰ ਨੂੰ ਪੁੱਛਿਆ, ਆਂਦਾ ਕਿ ਸਕੀਮ ਲੱਗ ਜਾਂਦੀ ਏ, ਪੈਸੇ ਤੇਰੇ ਅਕਾਊਂਟ 'ਚ ਆ। ਇਹਨੇ ਲਿਖਿਆ ਅਕਾਊਂਟ ਤੇ ਮੇਰੇ ਕਾਪੀ ਤੇ ਲਿਖਤਾ ਤੇਰੇ ਇੰਨੇ ਪੈਸੇ ਹੈਗੇ ਆ, ਹੈਂ, ਤੇ ਆ ਜਾਣਗੇ ਅਕਾਊਂਟ 'ਚ। ਇਹ ਕੋਈ ਪੈਸਾ ਨਹੀਂ ਆਇਆ। ਇਹਦੇ ਸਾਰੇ ਸਟਾਫ ਨੂੰ ਪਤਾ, ਇਹਨਾਂ ਹੁੰਦਾ ਦੀ ਗੱਲ, ਇਹਨੇ ਕਿਉਂ ਨਾ ਫੜਿਆ? ਇਹਨਾਂ ਫੜਨਾ ਚਾਹੀਦਾ ਸੀ ਉੱਥੇ ਲਈ ਜੋ ਕੈ ਕੈਸ਼ੀਅਰ ਨਾਂ ਦਾ ਨਹੀਂ ਪਤਾ, ਕਾਜੀਆਂ ਦਾ ਹੀ ਹੈ, ਨਾਂ ਦਾ ਨਹੀਂ ਪਤਾ।
ਕੈਸ਼ੀਅਰ ਦਾ ਕੀ ਨਾਂ ਹੈ? ਅੱਛਾ, ਬੈਂਕ ਵਾਲੇ ਕੀ ਕਹਿੰਦੇ ਨੇ?
ਇਹ ਬੈਂਕ ਵਾਲੇ ਉਸ ਦਿਨ ਆਏ ਸੀ ਅੰਮ੍ਰਿਤਸਰੋਂ, ਆਂਦੇ ਇੱਕ ਮਹੀਨੇ ਬਾਅਦ ਤੈਨੂੰ ਪੈਸੇ ਮਿਲ ਜਾਣਗੇ। ਆਂਦੇ ਅੰਮ੍ਰਿਤਸਰੋਂ ਤਾਂ ਆਏ ਸੀ, ਆਂਦੇ ਇੱਕ ਮਹੀਨੇ ਬਾਅਦ ਤੈਨੂੰ ਪੈਸੇ ਮਿਲ ਜਾਣਗੇ। ਆ ਤਿੰਨ ਮਹੀਨੇ ਹੋ ਗਏ ਆ, ਕੋਈ ਪੈਸੇ ਨਹੀਂ ਦੇਣ ਦੇ। ਇਹ ਜ਼ਿੰਮੇਵਾਰ ਬੈਂਕ ਹੈਗੀ, ਇਹ ਬੈਂਕ ਨੂੰ ਪੈਸੇ ਜਮ੍ਹਾਂ ਕਰਾਏ ਆ। ਇਹ ਥੋੜ੍ਹਾ ਸਾਰੇ ਪੈਸੇ ਕਢਾ ਕੇ ਗਾਂਹ ਗਿਆ ਉਹ।
ਹਾਂਜੀ, ਮੇਰਾ ਨਾਮ ਸਤਿੰਦਰ ਸਿੰਘ ਹੈ ਜੀ ਤੇ ਮੇਰੇ ਰਿਸ਼ਤੇਦਾਰਾਂ ਦਾ ਅਕਾਊਂਟ ਹੈ ਇੱਥੇ, ਮੇਰੇ ਨਾਲ ਮਾਮਾ ਜੀ ਇਹਨਾਂ ਦਾ, ਤੇ ਇਹਨਾਂ ਦਾ ਤਕਰੀਬਨ ਸਾਢੇ ਕੁ ਚਾਰ ਲੱਖ ਰੁਪਇਆ ਸੀ ਅਕਾਊਂਟ ਵਿੱਚ। ਤੇ ਜਦੋਂ ਇਹਨਾਂ ਨੇ ਜਮ੍ਹਾਂ ਕਰਾਏ ਸੀ ਪੈਸੇ, ਉਦੋਂ ਮੌਕੇ ਤੇ ਜਿਹੜਾ ਅਕਾਊਂਟੈਂਟ ਸੀ ਉਹ ਤਲਜਿੰਦਰ ਸਿੰਘ ਸੀ ਤੇ ਜਿਹੜਾ ਆਪਣਾ ਮੈਨੇਜਰ ਸਾਹਿਬ ਸੀ ਉਹ ਸੀ ਅੰਕਿਤ ਗੋਇਲ। ਉਦੋਂ ਇਹਨਾਂ ਦਾ ਸਾਢੇ ਚਾਰ ਲੱਖ ਇਹਨਾਂ ਕੋਲ ਸਟੇਟਮੈਂਟ ਆ ਉਹਦੀ ਪੈਸਿਆਂ ਦੀ, ਸਾਰਾ ਕੁਛ ਇਹਨਾਂ ਕੋਲ ਪ੍ਰੂਫ ਆ। ਉਸ ਤੋਂ ਬਾਅਦ ਇਹਨਾਂ ਦੇ ਪੈਸੇ ਕਿੱਧਰ ਇਹਨਾਂ ਨੇ ਕਰਤੇ, ਕਿਵੇਂ ਕਰਤੇ, ਸਾਨੂੰ ਕੁਛ ਨਹੀਂ ਪਤਾ। ਜਦੋਂ ਅਸੀਂ ਆਣ ਕੇ ਚੈੱਕ ਕੀਤੇ ਆ, ਸਾਡਾ ਬੈ- ਫਿਰ ਤੋਂ ਖਾਤਾ ਨਿਲ ਸੀ। ਤਕਰੀਬਨ ਉਹਦੇ ਵਿੱਚ ਇੱਕ ਸੌ ਇੱਕੀ ਰੁਪਏ ਜਾਂ ਕੁਛ ਪੈ- ਪੈਸੇ ਪਏ ਸੀ।
ਹੁਣ ਤਿੰਨ ਮਹੀਨੇ ਤੋਂ ਇਹਨਾਂ ਦੇ ਚੱਕਰ ਕੱਟ ਰਹੇ ਆ ਆਪਾਂ। ਸਾਰੇ ਹੋਰ ਵੀ ਭੈਣ ਭਰਾ ਸਾਡੇ ਨਾਲ ਆਉਂਦੇ ਆ, ਸਾਨੂੰ ਕੋਈ ਨਹੀਂ ਇਹ ਦੱਸ ਰਹੇ, ਕੁਛ ਨਹੀਂ ਕਰ ਰਹੇ। ਨਾਲ ਵਿੱਚ ਕਹਿ ਰਿਹਾ ਪੁਲਿਸ ਇਨਵੋਲਵ ਆ, ਉੱਥੇ ਐਫ ਆਰ ਕਰਾਉਣੀ ਆ, ਕੁਛ ਕਰਾਉਣਾ ਵਾ, ਪਰ ਅਸੀਂ ਇਹਨਾਂ ਕੋਲ ਲੈਣ ਦੇ ਰਹੇ ਬੈਂਕ ਕੋ, ਪਰ ਇਹ ਸਾਨੂੰ ਕੁਛ ਨਹੀਂ ਦੱਸ ਰਹੇ। ਪੂਰਾ ਸਟਾਫ ਇਹਨਾਂ ਚੇਂਜ ਕਰ ਦਿੱਤਾ ਵਾ। ਬੈਂਕ ਆਫ ਬੜੌਦਾ ਵਾਲਿਆਂ ਨੇ ਨਵਾਂ ਸਟਾਫ ਲੈ ਆਂਦਾ ਸਾਰਾ ਇਹਨਾਂ ਨੇ। ਦੋ ਬੰਦੇ ਇਹਨਾਂ ਦੇ ਜਿਹੜੇ ਆ ਉਹ ਭੱਜ ਚੁੱਕੇ ਆ। ਪਰ ਸਾਈ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਲੋਕ ਜਿਨ੍ਹਾਂ ਦੇ ਪੈਸੇ ਆ, ਅਸੀਂ ਖੁਦ ਪਰੇਸ਼ਾਨ ਆ ਤੇ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ, ਇਹੀ ਕਹਿੰਦੇ ਆਪਾਂ।
ਮੇਰਾ ਨਾਮ ਬਲਜਿੰਦਰ ਸਿੰਘ ਆ, ਪਿੰਡ ਕੋਟ ਟੋਡਰਮੱਲ ਵਾ ਤੇ ਮੇਰੀ ਨੂੰਹ ਦੇ ਨਾਂ ਖਾਤਾ ਸੀਗਾ, ਸਾਢੇ ਚਾਰ ਲੱਖ ਰੁਪਈਆ ਜਮ੍ਹਾਂ ਕਰਾਇਆ ਤੇ ਉਹਦੀ ਰਸੀਦ ਦੇ ਦਿੱਤੀ ਆ ਤੇ ਦਸਾਂ ਦਿਨਾਂ ਬਾਅਦ ਅਸੀਂ ਆਏ ਆ ਤਾਂ ਕਹਿੰਦੇ ਕਾਪੀ ਤੁਹਾਡੀ ਨਵੀਂ ਬਣਨੀ ਆ। ਉਹ ਕ- ਉਹ ਚ- ਚੜ੍ਹਾਏ ਨਹੀਂ, ਮੁੜ ਕੇ ਆਉਂਦੇ ਨੇ ਕਾਪੀ ਅੱਜ ਬਣਨੀ ਕਿ ਵਾਰੀ ਸਿਰ ਬਣਨੀ ਆ। ਉਸ ਤੋਂ ਬਾਅਦ ਦੋ ਲੱਖ ਰੁਪਈਆ ਸਾਡੇ ਕਿਸੇ ਰਿਸ਼ਤੇਦਾਰ ਨੇ ਪਾਇਆ ਅਕਾਊਂਟ ਦੇ ਵਿੱਚ, ਜਮ੍ਹਾਂ ਆ ਗਿਆ ਇੱਥੇ। ਉਸ ਤੋਂ ਬਾਅਦ ਇਹਨੇ ਹੋਰ ਕਿਸੇ ਦੇ ਅਕਾਊਂਟ ਦੇ ਵਿੱਚ ਉਹ ਦੋ ਲੱਖ ਰੁਪਈਆ ਵੀ ਕਰਤਾ, ਸਾਢੇ ਛੇ ਲੱਖ ਰੁਪਈਆ ਸਾਡਾ ਇੱਦਾਂ ਹੋ ਗਿਆ। ਅਸੀਂ ਰੋਜ਼ ਹੁਣ ਚੱਕਰ ਕੱਟਣ ਡਏ ਆ, ਕਦੀ ਅੱਜ ਮਿਲ ਜਾਣੇ, ਕਦੀ ਕੱਲ੍ਹ ਮਿਲ ਜਾਣੇ, ਕਦੀ ਦਸਾਂ ਦਿਨਾਂ ਨੂੰ ਮਿਲ ਜਾਣੇ, ਕਦੀ ਮਹੀਨੇ ਨੂੰ ਮਿਲ ਜਾਣੇ। ਪੁੱਤ ਸਾਡਾ ਬਾਹਰ ਵਿਚਾਰਾ ਕਮਾਉਣ ਡਿਆ, ਤਰਲੇ ਕਿੱਦਾਂ ਜੀਆ ਜਨ ਛੱਡ ਕੇ ਜਾ ਕੇ ਉੱਥੇ ਬੈਠੇ। ਇੱਕ ਅਸੀਂ ਨਾ ਗਾੜੀ ਇਹਨਾਂ ਨੂੰ ਇੱਕ ਬੇਨਤੀ ਕਰ ਦਿੰਦੇ ਆ, ਜੇ ਤੇ ਸਾਡੇ ਪੈਸੇ ਦੇ ਦਿੱਤੇ, ਨਹੀਂ ਤੇ ਅਸੀਂ ਧਰਨਾ ਲਾ ਦੇਣਾ ਵਾ। ਧਰਨਾ ਇਹ ਨਹੀਂ ਆ ਵੀ ਇੱਕ ਦਿਨ ਦੋ ਦਿਨ, ਭਾਵੇਂ ਮਹੀਨਾ ਚੱਲੇ ਤੇ ਭਾਵੇਂ ਦਸ ਦਿਨ ਚੱਲੇ, ਅਸੀਂ ਮੁੜ ਕੇ ਉੱਠਣਾ ਨਹੀਂਗਾ ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲਿਆ।
ਪਟਿਆਲਾ ਪੁਲਿਸ ਸਪੈਸ਼ਲ ਸੈੱਲ ਵੱਲੋਂ ਸਪਾ ਸੈਂਟਰ ਦੀ ਆੜ ਵਿੱਚ ਚਲਾਏ ਜਾ ਰਹੇ ਜਿਸਮ ਫਰੋਸ਼ੀ ਦੇ ਧੰਦੇ ਤੇ ਵੱਡਾ ਐਕਸ਼ਨ। ਪਟਿਆਲਾ ਪੁਲਿਸ ਵੱਲੋਂ ਦੋ ਸਪਾ ਸੈਂਟਰ ਦੇ ਉੱਤੇ ਰੇਡ ਕੀਤੀ ਗਈ, ਜਿਸ ਦੇ ਵਿੱਚ ਸੋਲਾਂ ਲੜਕੀਆਂ, ਜਿਨ੍ਹਾਂ ਵਿੱਚੋਂ ਅੱਠ ਵਿਦੇਸ਼ੀ ਕੁੜੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋਨਾਂ ਸਪਾ ਸੈਂਟਰ ਦੇ ਮਾਲਕਾਂ ਕਰਮਜੀਤ ਤੇ ਜਤਿੰਦਰ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਚੌਵੀ ਮੁੰਡੇ ਕੁੜੀਆਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ।
ਹਾਂਜੀ, ਮਾਣਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਸਪੈਸ਼ਲ ਮੁਹਿੰਮਾਂ ਵਿੱਢੀਆਂ ਹੋਈਆਂ ਨੇ, ਉਸ ਦੇ ਤਹਿਤ ਅਸੀਂ ਕੱਲ੍ਹ ਇੱਕ joint operation special cell Patiala ਤੇ ਐਸਐਚਓ ਅਰਬਨ ਸਟੇਟ ਦੇ ਨਾਲ ਅਸੀਂ ਇੱਕ ਸਪੈਸ਼ਲ ਰੇਡਸ ਕੀਤੀਆਂ ਗਈਆਂ ਸੀਗੀਆਂ ਤੇ ਸਾਨੂੰ ਮੁਖਬਰੀ ਮਿਲੀ ਸੀਗੀ ਕਿ ਜੋ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਉੱਥੇ ਗਲਤ ਧੰਦੇ ਚਲਾਏ ਜਾ ਰਹੇ ਨੇ, ਜਿਸ ਦੇ ਤਹਿਤ ਰੇਡ ਕਰਕੇ ਉੱਥੋਂ ਸੋਲਾਂ ਲੜਕੀਆਂ ਤੇ ਅੱਠ ਲੜਕੇ ਉੱਥੋਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਸੀ, ਜਿਨ੍ਹਾਂ ਦੇ ਉੱਤੇ ਮੋਰਲ ਟ੍ਰੈਫਿਕ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਅਰਬਨ ਸਟੇਟ ਵਿਖੇ ਕਾਰਵਾਈ ਕੀਤੀ ਗਈ ਹੈ।
ਸਰ, ਕੀ ਸਪਾ ਸੈਂਟਰ ਦਾ ਕੀ ਨਾਮ ਸੀ ਜੀ ਇਹਦਾ ਜੀ?
ਇਹਨਾਂ ਦੇ ਵਿੱਚੋਂ ਸੋਲਾਂ ਲੜਕੀਆਂ ਦੇ ਵਿੱਚੋਂ ਕੁਝ ਅੱਠ ਕੁੜੀਆਂ ਆਪਣੇ ਆਪ ਨੂੰ ਥਾਈਲੈਂਡ ਦੀਆਂ ਦੱਸ ਰਹੀਆਂ ਨੇ ਤੇ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਊਗਾ ਵੀ ਐਕਚੁਅਲ ਉਹਨਾਂ ਦੇ ਐਡਰੈਸ ਪ੍ਰੂਫ ਵਗੈਰਾ ਕਿੱਥੋਂ ਦੇ ਨੇ।
ਢਿੱਲੋਂ ਢਿੱਲੋਂ ਸਾਹਿਬ ਢਿੱਲੋਂ ਸਾਹਿਬ ਜਿਹੜਾ ਸਪਾ ਸੈਂਟਰ ਹੈ, ਕੋਈ ਲਾਇਸੈਂਸ ਵਗੈਰਾ ਕੀ ਹੁੰਦਾ ਇਹਨਾਂ, ਕੋਈ ਸਿਸਟਮ ਕੀ ਹੈ ਜਿਹੜਾ ਇਹ ਤਾਂ ਵੱਖ-ਵੱਖ ਥਾਵਾਂ ਤੇ ਚੱਲਦੇ ਰਹਿੰਦੇ ਆ?
ਇਹਨਾਂ ਦਾ ਜਦੋਂ ਤਾਂ ਐਕਚੁਅਲ ਸਪਾ ਸੈਂਟਰ ਨੇ ਉਹ ਤਾਂ ਮਸਾਜ ਸੈਂਟਰ ਹੁੰਦੇ ਨੇ, ਪਰ ਜੋ ਇਹ ਉਹਨਾਂ ਦੇ ਆੜ ਦੇ ਵਿੱਚ ਗਲਤ ਧੰ- ਧੰਦਾ ਕਰਦੇ ਨੇ ਉਹਨਾਂ ਤੇ ਅਸੀਂ ਚੈੱਕ ਰੱਖਦੇ ਹਾਂ। ਪਹਿਲਾਂ ਵੀ ਰੂਟੀਨ ਚੈਕਿੰਗ ਹੁੰਦੀ ਰਹਿੰਦੀ ਹੈ ਤੇ ਹੁਣ ਵੀ ਅਸੀਂ ਇਨ ਫਿਊਚਰ ਵੀ ਇਹਦੇ ਤੇ ਚੈੱਕ ਰੱਖਾਂਗੇ।
ਗ੍ਰਿਫਤਾਰ ਕਰ ਲਿਆ?
ਮਾਲਕ ਦੋਨਾਂ ਸਪਾ ਸੈਂਟਰ ਦੇ ਮਾਲਕ ਇਹਦੇ ਵਿੱਚ ਨੋਮੀਨੇਟ ਨੇ। ਦੋ ਸਪਾ ਸੈਂਟਰ ਸੀਗੇ, ਇੱਕ ਆਰਕ ਨਾਂ ਤੇ ਚੱਲਦਾ ਸੀ, ਇੱਕ ਸਨਸ਼ਾਈਨ ਦੇ ਨਾਂ ਤੇ ਚੱਲਦਾ ਸੀ। ਇੱਕ ਜ- ਜਤਿੰਦਰ ਸਿੰਘ ਆ, ਇੱਕ ਦਾ ਨਾਂ ਕਰਮਜੀਤ ਸਿੰਘ ਆ। ਦੋਨੇ ਐਫ ਆਈ ਆਰ ਦੇ ਵਿੱਚ ਬਾਈ ਨੇਮ ਨੋਮੀਨੇਟ ਨੇ।
ਕਦ ਤੋਂ ਚੱਲ ਰਹੇ ਸੀਗੇ
ਇਹ?
ਪਤਾ ਲੱਗਿਆ ਵੀ ਔਨ ਆਫ ਦੋ ਤਿੰਨ ਮਹੀਨਿਆਂ ਤੋਂ ਚੱਲ ਰਿਹਾ ਸੀ।
ਯਾਰ ਬੋਲਣ ਨਹੀਂ ਦਿੰਦੇ ਯਾਰ, ਮੈਨੂੰ ਵੀ ਕੰਪਲੀਟ ਕਰਨ ਦਿਓ।
ਸਰ, ਇਹ ਕਿਹੜੀ
ਸਰ, ਹੁਣ ਪੇਸ਼ ਕੀਤਾ ਗਿਆ ਕਿ ਅੱਜ ਪੇਸ਼ ਕੀਤਾ
ਇਸ ਤੋਂ ਬਾਅਦ ਜਿਹੜੇ ਸ਼ਹਿਰ ਦੇ ਵਿੱਚ
ਕਿਹੜੀ ਕਿਹੜੀ
ਗਿਆ ਇਸ ਚੀਜ਼ ਨੂੰ ਲੈ ਕੇ ਕੋਈ ਸਰ ਅੱਗੇ ਰਿਮਾਂਡ ਵਗੈਰਾ ਲਿਆ ਜਾਂ ਕਿਸ ਤਰ੍ਹਾਂ?
ਹਾਂਜੀ ਹਾਂ, ਇਹਨਾਂ ਦਾ ਮਾਣਯੋਗ ਅਦਾਲਤ 'ਚ ਹੁਣ ਤੁਹਾਡੇ ਸਾਹਮਣੇ ਪੇਸ਼ ਹੀ ਕਰਨ ਗਏ ਹਾਂ, ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕਰ ਰਹੇ ਹਾਂ, ਬਾਕੀ ਪਤਾ ਲੱਗੂਗਾ ਹੁਣ ਕੋਰਟ 'ਚ।
ਇਹ ਸਰ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਹੋਈ ਹੈ ਕਿ ਕੋਈ?
ਬਿਲਕੁਲ ਜੀ ਬਿਲਕੁਲ, ਜਿੱਥੇ ਵੀ ਕਿਤੇ ਵੀ ਸਾਨੂੰ ਸ਼ਹਿਰ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ ਵੀ ਸਪਾ ਸੈਂਟਰ ਦੇ ਆੜ ਦੇ ਵਿੱਚ ਕੋਈ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ, ਤਾਂ ਉਸ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਇਨਫੋਰਮੇਸ਼ਨ ਦੇ ਆਧਾਰ ਤੇ ਸੀ ਕਿ ਜਾਂ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੇ ਕਲੂ ਆਏ ਜਿਸ ਤਰ੍ਹਾਂ
ਸਰ, ਜਿਹੜੇ ਮੁੰਡੇ ਫੜੇ ਨੇ, ਮੁੰਡਿਆਂ ਦੀ ਕੀ ਉਹ ਰੋਲ ਸੀਗਾ ਜੀ ਇਸ ਦੇ ਵਿੱਚ?
ਹਾਂਜੀ
ਇਹ ਇਨਫੋਰਮੇਸ਼ਨ ਦੇ ਆਧਾਰ ਤੇ ਸੀ ਕਿ ਜਾਂ ਕੋਈ ਤੁਹਾਡੇ ਆਪਣੇ ਕਲੂ?
ਹਾਂਜੀ ਹਾਂ, ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ।
ਅੰਮ੍ਰਿਤਸਰ ਦੇ ਦਿਹਾਤੀ ਖੇਤਰ ਜੰਡਿਆਲਾ ਗੁਰੂ ਵਿੱਚ ਇੱਕ ਵਾਰ ਫਿਰ ਤੋਂ ਗੋਲੀਆਂ ਚੱਲੀਆਂ ਤੇ ਇੱਕ ਗੋਲੀ ਇੱਕ ਨੌਜਵਾਨ ਨੂੰ ਲੱਗੀ, ਜਿਸ ਦੀ ਪਹਿਚਾਣ ਅਕਸ਼ੇਦੀਪ ਦੇ ਰੂਪ ਵਿੱਚ ਹੋਈ ਹੈ, ਜਿਸ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਜ਼ਖਮੀ ਨੌਜਵਾਨ ਦੇ ਪਿਤਾ ਰਾਮਚਰਨ ਦੀ ਇੱਕ ਸਾਲ ਪਹਿਲਾਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ।
ਇਹ ਲਗਭਗ ਸਾਢੇ ਗਿਆਰਾਂ ਤੋਂ ਬਾਰਾਂ ਵਜੇ ਦੇ ਵਿੱਚ ਵਿੱਚ ਜਿਹੜੀ ਹੈ ਇੱਕ ਇੱਥੇ ਜਿਹੜੀ ਬੜੀ ਬੈਡ ਜਿਹੜੀ ਆ ਇਨਫੋਰਮੇਸ਼ਨ ਆਪਾਂ ਨੂੰ ਮਿਲੀ ਸੀ, ਜਿਹਦੇ ਕਰਕੇ ਅਸੀਂ ਇੱਥੇ ਆਏ ਹਾਂ। ਇਹ ਐਕਚੁਅਲੀ ਇੱਥੇ ਜੋਤੀਸਰ ਜਿਹੜਾ ਚੌਂਕ ਹੈ ਵਾਲਾ, ਉੱਥੇ ਅ, ਕੋਈ ਪੰਜ ਛੇ ਬੰਦੇ ਜਿਹੜੇ ਆਏ ਆ ਮੋਟਰਸਾਈਕਲਾਂ ਤੇ, ਜਿਨ੍ਹਾਂ ਨੇ ਫਾਇਰਿੰਗ ਕੀਤੀ ਆ ਤੇ ਜਿਹਦੇ ਵਿੱਚ ਇੱਕ ਆਕਾਸ਼ਦੀਪ ਹੈ, ਸਤਾਰਾਂ ਸਾਲ ਦਾ ਲੜਕਾ ਜਿਹੜਾ ਉਹ ਜ਼ਖਮੀ ਹੋਇਆ, ਜਿਹਨੂੰ ਸਿਵਲ ਹਸਪੀਟਲ ਭੇਜਿਆ ਜਾ ਚੁੱਕਾ।
ਕੋਈ ਲੜਾਈ ਝਗੜਾ ਸੀ ਜਾਂ ਕੋਈ
ਤੇ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
ਇਹਦੇ ਬਾਰੇ ਹਾਲੇ ਕੁਛ ਨਹੀਂ ਪਤਾ ਜੀ, ਕਿਉਂਕਿ ਆਪਾਂ ਫਿਲਹਾਲ ਤੇ ਇਹਨਾਂ ਦੀ ਜਿਹੜੀ ਅ, ਨਾਨੀ ਜੀ ਅੱਜ ਦੇ ਆਕਾਸ਼ਦੀਪ ਦੀ, ਉਹਨੂੰ ਪੁੱਛਿਆ ਵਾ, ਉਹਨੂੰ ਕੋਈ ਜ਼ਿਆਦਾ ਹਾਲੇ ਇੰਨਾ ਪਤਾ ਨਹੀਂ ਆ।
ਪੁਰਾਣੀ ਰੰਜਿਸ਼?
ਬਾਕੀ ਹਸਪੀਟਲ ਜਾ ਰਹੇ ਆ, ਉੱਥੇ ਜਾ ਕੇ ਜਿੱਦਾਂ ਦੇ ਵੀ ਉਹ ਸਟੇਟਮੈਂਟ ਸਾਨੂੰ ਰਿਕਾਰਡ ਕਰਾਏਗਾ, ਉਹਦੇ ਮੁਤਾਬਕ ਵੀ।
ਸਰ, ਆਕਾਸ਼ ਦੇ ਪਹਿ- ਆਕਾਸ਼ ਦੇ ਪਿਤਾ ਜੀ ਤੇ ਵੀ ਪਹਿਲਾਂ ਗੋਲੀ ਚੱਲੀ ਸੀ?
ਡੀਐਸਪੀ ਸਾਹਿਬ, ਕੋਈ ਇਦਾਂ ਵੀ ਹੋ ਸਕਦਾ ਜੀ ਜਿੱਦਾਂ
ਇਹ ਇਹ ਪਤਾ ਲੱਗਾ ਜੀ, ਆਕਾਸ਼ ਦੇ ਵੀ ਡੇਢ ਕੁ ਸਾਲ ਪਹਿਲੇ ਜਿਹੜੀ ਆ ਆਕਾਸ਼ ਦੇ ਫਾਦਰ ਦੇ ਵੀ ਗੋਲੀ ਲੱਗਣ ਕਰਕੇ ਮੌਤ ਹੋਈ ਸੀ। ਉਹ ਵੀ ਜੰਡਿਆਲੇ ਪਰਚਾ ਦਰਜ ਆ। ਉਹ ਵੀ ਆਪਾਂ ਪਿਛਲਾ ਰਿਕਾਰਡ ਵੀ ਦੇਖਾਂਗੇ ਕਿ ਕਿਹੜੇ ਬੰਦੇ ਸੀ।
ਗੈਂਗਵਾਰ ਕਹਿ ਸਕਦੇ ਜੀ?
ਇਹਦੇ ਬਾਰੇ ਹਾਲੇ ਆਪਾਂ ਕਲੀਅਰ ਕੱਟ ਨਹੀਂ ਕਹਿ ਸਕਦੇ। ਪਹਿਲੇ ਆਪਾਂ ਅ, ਦੂਸਰੇ ਪ- ਜਿਹੜਾ ਪਹਿਲੇ ਆਲਰੇਡੀ ਪਰਚਾ ਦਰਜ ਆ, ਉਹਦੇ ਤੇ ਵੀ ਆਪਾਂ ਵਰਕ ਕਰਾਂਗੇ।
ਸਰ, ਖੋਲ ਕਿੰਨੇ ਕੁ ਮਿਲੇ ਜੀ?
ਕੀ
ਖੋਲ ਸਾਨੂੰ ਅ, ਸੱਤ ਦੇ ਕਰੀਬ ਕਰੀਬ ਮਿਲੇ।
ਕਿੰਨੀ ਕੁ ਫਾਇਰਿੰਗ ਹੋਈ, ਕਿੰਨੀ ਕੁ ਫਾਇਰਿੰਗ ਹੋਈ ਵੈਸੇ ਤੁਹਾਡੇ ਹਿਸਾਬ ਨਾਲ?
ਸਰ, ਕੀ ਲੱਗਦਾ ਜੀ ਤੁਹਾਨੂੰ
ਨਹੀਂ, ਫਾਇਰਿੰਗ ਜਿੰਨੇ ਖੋਲ ਮਿਲੇ ਉਹਦੇ ਹਿਸਾਬ ਨਾਲ ਤੇ ਉਨੀ ਕੁ ਲੱਗਦੀ ਆ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਉਂਦਾ ਜੀ?
ਆ ਫਿਲਹਾਲ ਤੇ ਇਹੋ ਹੀ ਆ, ਕੋਈ ਨਾ ਕੋਈ ਐਨੀਮਿਟੀ ਹੈ ਜੀ, ਜਾਂ ਕੋਈ ਨਾ ਕੋਈ ਹੋਰ ਕਾਰਨ ਆ, ਜਾਂ ਰੰਜਿਸ਼ਬਾਜੀ ਆ, ਜਾਂ ਕੋਈ ਹੋਰ ਕਾਰਨ ਹੈ। ਸਾਰੇ ਐਂਗਲ ਦੇਖਾਂਗੇ।
ਸਰ, ਕੱਲ ਰਾਤ ਕਹਿੰਦੇ ਅਹ, ਸ਼ੇਖੂਪੁਰਾ ਮਹੱਲੇ 'ਚ ਵੀ ਗੋਲੀ ਚੱਲੀ ਹੈ।
ਸ਼ੇਖੂਪੁਰਾ ਮੁਹੱਲੇ 'ਚ ਉਹ ਤੇ ਉਹਨਾਂ ਦੀ ਪੁਰਾਣੀ ਜਿਹੜੀ ਆ ਐਨੀਮਿਟੀ ਚੱਲ ਰਹੀ ਆ ਆ ਰਹੀ ਆ, ਉਹਦੇ ਤਹਿਤ ਉਹਨਾਂ ਦੋ ਗੁੱਟਾਂ ਦੇ ਵਿੱਚ ਆਪਸ 'ਚ ਹੋਈ ਸੀ ਲੜਾਈ ਝਗੜਾ, ਉਹਦੇ 'ਚ ਵੀ ਆਪਾਂ ਪਰਚਾ ਦਰਜ ਕੀਤਾ।
ਡੀਐਸਪੀ ਸਾਹਿਬ, ਜਿੱਦਾਂ ਜੰਡਿਆਲਾ ਗੁਰੂ ਚ
ਜ਼ਖਮੀ ਕਿੰਨੇ ਆ ਜੀ?
ਹਾਂਜੀ,
ਸਰ ਜੀ,
ਗੋਲੀ ਚੱਲਣੀ ਆਮ
ਉਹਦੇ 'ਚ
ਜ਼ਖਮੀ ਕਿੰਨੇ?
ਗੱਲ ਹੋ ਗਈ ਆ ਜੀ।
ਜ਼ਖਮੀ ਜਿਹੜਾ ਹੋਇਆ ਉਹ ਮਤਲਬ ਫਾਇਰ ਨਾਲ ਨਹੀਂ ਹੋਇਆ, ਉਹਦੇ 'ਚ ਉਹਦੇ ਦਾਤਰ ਵਗੈਰਾ ਵੱਜੇ ਆ, ਜਿਹੜਾ ਹਸਪੀਟਲ ਐਡਮਿਟ ਆ, ਉਹਦੇ ਵੀ ਆਪਾਂ ਸਟੇਟਮੈਂਟ ਲਿਖ ਕੇ ਪਰਚਾ ਦਰਜ ਕਰ ਰਹੇ ਹਾਂ।
ਡੀਐਸਪੀ, ਜੰਡਿਆਲਾ ਗੁਰੂ ਗੋਲੀ ਚੱਲਣੀ ਆਮ ਗੱਲ ਹੋ ਗਈ, ਲਾਅ ਐਂਡ ਆਰਡਰ ਕਿਤੇ ਡਿਸਟਰਬ ਹੋਣਾ ਨਹੀਂ ਦਿਸਦਾ ਭਾਜੀ ਬਹੁਤ ਬੁਰੀ ਤਰ੍ਹਾਂ।
ਨਹੀਂ, ਲਾਅ ਐਂਡ ਆਰਡਰ ਤੇ ਦੇਖੋ ਡਿਸਟਰਬ ਤੇ ਨਹੀਂ ਆ, ਕਿਉਂਕਿ ਆਪਾਂ ਤੇ ਪੂਰੀ ਕੋਸ਼ਿਸ਼ ਕਰਦੇ ਆ, ਜਦੋਂ ਵੀ ਕੋਈ ਇੱਦਾਂ ਦਾ ਇੰਸੀਡੈਂਟ ਹੁੰਦਾ ਇਮੀਡੀਏਟਲੀ ਜਾਂਦੇ ਆ। ਤੇ ਆਮ ਪਬਲਿਕ ਨੂੰ ਵੀ ਚਾਹੀਦਾ ਵੀ ਜਿਹੜੀ ਆਮ ਪਬਲਿਕ ਆ ਸਾਡੀ, ਉਹਨਾਂ ਨੂੰ ਅਵੇਅਰ ਚਾਹੀਦਾ, ਅਵੇਅਰ ਹੋਣਾ ਚਾਹੀਦਾ। ਜਿਹੜੇ ਉਹਨਾਂ ਦੇ ਕੋਈ ਮਾੜੇ ਬੰਦੇ ਆ ਜਾਂ ਮਾੜੇ ਅਨਸਰ ਆ, ਉਹਦੇ ਬਾਰੇ ਪੁਲਿਸ ਨੂੰ ਇਤਲਾਹ ਦੇਣੀ ਚਾਹੀਦੀ ਆ। ਜਿਨ੍ਹਾਂ ਕੋਲ ਨਜਾਇਜ਼ ਵੈਪਨ ਆ, ਕੋਈ ਕੋਈ ਇੱਦਾਂ ਦੀ ਅ, ਕੰਮ ਕਰਦੇ ਆ, ਗਲਤ ਕੰਮ ਕਰ ਰਹੇ ਆ, ਉਹਨਾਂ ਬਾਰੇ ਸਾਨੂੰ ਗੁਪਤ ਸੂਚਨਾ ਦੇਣੀ ਚਾਹੀਦੀ ਹੈ ਤਾਂ ਕਿ ਆਪਾਂ ਇਹਨਾਂ ਨੂੰ ਕਾਬੂ ਕਰ ਸਕੀਏ।
ਸਰ, ਲੋਕਾਂ 'ਚ ਸਹਿਮ ਦਾ ਮਾਹੌਲ ਆ ਜੀ ਕਾਫੀ।
ਦੇਖੋ, ਸਹਿਮ ਦਾ ਮਾਹੌਲ ਇਸ ਕਰਕੇ ਜਦੋਂ ਕੋਈ ਇੱਦਾਂ ਦਾ ਇੰਸੀਡੈਂਟ ਹੁੰਦਾ ਨੈਚੁਰਲੀ ਹੋ ਜਾਂਦਾ ਵਾ, ਪਰ ਆਪਾਂ ਪੁਲਿਸ ਪੂਰੀ ਮੁਸਤੈਦ ਆ, ਜਦੋਂ ਵੀ ਇੱਦਾਂ ਦੀ ਕੋਈ ਗੱਲ ਹੁੰਦੀ ਆ, ਆਪਾਂ ਇਮੀਡੀਏਟਲੀ ਪਹੁੰਚਦੇ ਹਾਂ ਤੇ ਲੋਕਾਂ ਦੀ ਆਪਾਂ ਸੇਫਟੀ ਐਂਡ ਸਿਕਿਉਰਿਟੀ ਪੂਰੀ ਤਰੀਕੇ ਨਾਲ ਆਪਾਂ।
ਸਰ, ਜਿਹਦੇ ਗੋਲੀ ਲੱਗੀ ਉਹਦਾ ਹਾਲਾਤ ਕਿਹੋ ਜਿਹੇ ਆ ਇਸ ਟਾਈਮ?
ਉਹ ਨਹੀਂ, ਆਊਟ ਆਫ ਡੇਂਜਰ ਹੈ ਕੋਈ।
ਕਿੱਥੇ ਲੱਗੀ ਗੋਲੀ ਜੀ?
ਉਹਦੀ ਰਾਈਟ ਪੈਰ ਤੇ ਲੱਗੀ ਆ।
ਤਾਂ ਜੀ ਆਉਣ ਵਾਲਾ ਮਾਹੌਲ ਕੀ ਹੈ ਜੀ ਜੰਡਿਆਲੇ ਦਾ ਪੁਲਿਸ ਦੇ ਮੁਤਾਬਕ?
ਨਹੀਂ ਨਹੀਂ ਆਉਣ ਵਾਲਾ ਮਾਹੌਲ ਵਧੀਆ ਬਣਾਵਾਂਗੇ ਜੀ, ਕੋਈ ਗੱਲ ਨਹੀਂ। ਸੀਨੀਅਰ ਅਫਸਰ ਵੀ ਇਹਦੇ ਤੇ ਵਰਕ ਕਰ ਰਹੇ ਆ, ਸਾਨੂੰ ਡਾਇਰੈਕਸ਼ਨ ਵੀ ਆ ਰਹੀਆਂ। ਵੱਧ ਤੋਂ ਵੱਧ ਆਪਾਂ ਹੋਰ ਜਿਹੜੀ ਹੈ ਸਾਨੂੰ ਜਿਹੜੀ ਸਟਰੈਂਥ ਆਪਾਂ ਲੈ ਕੇ ਇਹਨੂੰ ਸਹੀ ਤਰੀਕੇ ਕਰਾਂਗੇ ਜੀ ਸਾਰਾ ਮਾਹੌਲ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ ਇਹਨਾਂ ਦੀ?
ਹਾਂਜੀ, ਅਸੀਂ ਫੁਟੇਜ ਹਾਲੇ ਆਪਾਂ ਚੈੱਕ ਕਰਨੀ ਹੈ।
ਸੀਸੀਟੀਵੀ ਫੁਟੇਜ?
ਆਏ ਦਿਨ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਇਲਾਕਿਆਂ ਵਿੱਚ ਲਗਾਤਾਰ ਲੁੱਟ ਖੋਹ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਹਨ। ਅੱਜ ਦੁਪਹਿਰ ਬਾਅਦ ਪਿੰਡ ਗਾਲੜੀ ਸਥਿਤ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਮਾਰਗ ਤੇ ਬੈਂਕ ਤੋਂ ਪੈਸੇ ਕਢਵਾ ਕੇ ਸਕੂਟੀ ਤੇ ਆਪਣੀ ਬੇਟੀ ਦੇ ਪਿੱਛੇ ਬੈਠੀ ਔਰਤ ਕੋਲੋਂ ਤਿੰਨ ਮੋਟਰਸਾਈਕਲ ਸਵਾਰਾਂ ਨੇ ਪਿੱਛੇ ਆ ਕੇ ਪਰਸ ਝਪਟ ਲਿਆ। ਇੰਨਾ ਹੀ ਨਹੀਂ, ਝਪਟੀ ਔਰਤ ਸਕੂਟੀ ਤੋਂ ਡਿੱਗ ਗਈ ਤੇ ਉਸਦੇ ਸਿਰ ਤੇ ਗਹਿਰੀ ਸੱਟ ਵੀ ਲੱਗੀ ਤੇ ਉਸਦੇ ਸਿਰ ਤੇ ਅੱਠ ਟਾਂਕੇ ਲਗਾਉਣੇ ਪਏ ਹਨ।
ਮੇਰਾ ਨਾਮ ਮਹਿਕਪ੍ਰੀਤ ਕੌਰ ਹੈ ਅਤੇ ਮੈਂ ਜੌਨਪੁਰ ਦੀ ਰਹਿਣ ਵਾਲੀ ਹਾਂ। ਕੱਲ੍ਹ ਮੈਂ ਅਤੇ ਮੇਰੇ ਮੰਮਾ ਕੋਈ ਬਾਰਾਂ ਵਜੇ ਘਰੋਂ ਗਏ ਸੀਗੇ ਅਤੇ ਬੈਂਕ ਤੋਂ ਹੋ ਕੇ ਅਸੀਂ ਵਾਪਿਸ ਹੀ ਆ ਰਹੇ ਸੀ ਸਕੂਲ ਫੀਸ ਵਗੈਰਾ ਕਰਕੇ, ਅਤੇ ਅਸੀਂ ਆਪਣੀ ਸਾਈਡ 'ਤੇ ਆ ਰਹੇ ਸੀਗੇ ਅਤੇ ਪਿੱਛੋਂ ਬਾਈਕ 'ਤੇ ਦੋ ਤਿੰਨ ਲੜਕੇ ਆਏ। ਉਹਨਾਂ ਨੂੰ ਮੈਂ ਦੇਖਿਆ ਅਤੇ ਮੈਂ ਉਹਨਾਂ ਨੂੰ ਉਹਨਾਂ ਦੀ ਸਾਈਡ ਦੇ ਦਿੱਤੀ। ਮੈਂ ਅਤੇ ਮੰਮਾ ਸਕੂਟੀ 'ਤੇ ਸੀਗੇ, ਆਪਾਂ ਉਹਨਾਂ ਨੂੰ ਉਹਨਾਂ ਦੀ ਸਾਈਡ ਦਿੱਤੀ, ਬਟ ਉਹ ਉਸ ਸਾਈਡ ਤੋਂ ਨਹੀਂ ਗਏ, ਉਹ ਰੋਂਗ ਸਾਈਡ ਤੋਂ ਆਏ ਅਤੇ ਆ ਕੇ ਉਹਨਾਂ ਨੇ ਅਤੇ ਮੰਮਾ ਦਾ ਬੈਗ ਖੋਹ ਲਿਆ। ਜਦੋਂ ਮੰਮਾ ਦਾ ਬੈਗ ਖੋਹਿਆ ਤਾਂ ਮੰਮਾ ਨੀਚੇ ਡਿੱਗ ਗਏ। ਉਹ ਸਿੱਧਾ ਚਲੇ ਗਏ ਗੈਲਰੀ ਵਾਲੀ ਸਾਈਡ ਨੂੰ, ਅੱਗੇ ਚਲੇ ਗਏ ਉਹ। ਅਤੇ ਫਿਰ ਮੈਂ ਸਕੂਟੀ ਰੋਕ ਕੇ ਮੰਮਾ ਨੂੰ ਉਠਾਇਆ। ਪਹਿਲਾਂ ਤਾਂ ਮੰਮਾ ਉੱਠੇ ਨਹੀਂ, ਮੰਮਾ ਬੇਹੋਸ਼ ਸੀਗੇ। ਫਿਰ ਅੰਕਲ ਆਏ ਸਾਡੇ ਲਾਗੇ, ਉਹਨਾਂ ਨੇ ਆਪਣੀ ਕਾਰ ਵਗੈਰਾ ਰੋਕੀ ਅਤੇ ਫਿਰ ਉਹਨਾਂ ਨੇ ਮੰਮਾ ਨੂੰ ਉਠਾਉਣ ਦੇ ਵਿੱਚ ਹੈਲਪ ਕਰ ਕੀਤੀ, ਮੇਰੇ ਘਰ ਫੋਨ ਕੀਤਾ। ਘਰ ਫੋਨ ਕੀਤਾ ਅਤੇ ਫਿਰ ਉਹ ਮੇਰੇ ਨਾਲ ਮੰਮਾ ਨੂੰ ਉੱਥੇ ਡਾਕਟਰ ਕੋਲ ਲੈ ਕੇ ਗਏ। ਡਾਕਟਰ ਕੋਲ ਲੈ ਗਏ ਅਤੇ ਉਸ ਤੋਂ ਬਾਅਦ ਫਿਰ ਘਰ 'ਤੇ ਆਏ।
ਦਿਨ ਦੇ ਢਾਈ ਵਜੇ ਦੇ ਕਰੀਬ ਇਹ ਘਟਨਾ ਹੋਈ ਹੈ। ਸਾਡੇ ਬੱਚੇ ਬੈਂਕ ਚੋਂ ਕੈਸ਼ ਲੈ ਕੇ ਆ ਰਹੇ ਸੀ। ਰਸਤੇ ਦੇ ਵਿੱਚ ਨਸ਼ੇੜੀ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਤੇ ਇਹ ਬ੍ਰਹਮਪੁਰ ਤੋਂ ਕੈਸ਼ ਲੈ ਕੇ ਆ ਰਹੇ ਸੀ ਤੇ ਰਸਤੇ 'ਚ ਬਹੂਪੁਰ ਪਿੰਡ ਪੈਂਦਾ, ਉੱਥੋਂ ਰਸਤੇ 'ਚ ਆਉਂਦਿਆਂ ਉਹਨਾਂ ਨੇ ਨਸ਼ੇੜੀਆਂ ਨੇ, ਤਿੰਨ ਬੰਦੇ ਮੋਟਰਸਾਈਕਲ ਤੇ ਬੈਠੇ ਹੋਏ ਸੀ, ਉਹਨਾਂ ਆ ਕੇ ਤੇ ਪਰਸ ਇਹਨਾਂ ਕੋਲ ਖੋਹ ਲਿਆ, ਪਰਸ ਖਿੱਚ ਕੇ ਤੇ ਲੈ ਕੇ ਭੱਜ ਗਏ ਨੇ ਉੱਥੋਂ। ਤੇ ਉਹ ਲੇਡੀ ਜਿਹੜੀ ਆ ਉਹ ਮੋਟਰਸਾਈਕਲ ਤੋਂ ਥੱਲੇ ਡਿੱਗ ਗਈ ਹੈ ਸਕੂਟਰੀ ਤੋਂ, ਉਹਦੇ ਸਿਰ 'ਚ ਕਾਫੀ ਗੰਭੀਰ ਚੋਟ ਲੱਗੀ ਹੈ। ਤੇ ਜੋ ਵੀ ਕਾਰਵਾਈਆਂ ਹੋ ਰਹੀਆਂ ਨਿੱਤ ਦਿਨ, ਮਤਲਬ ਚਿੱਟੇ ਦਿਨ ਦੇ ਵਿੱਚ ਹੀ ਮਤਲਬ ਚੋਰੀ ਨੂੰ ਅੰਜਾਮ ਦੇ ਰਹੇ ਨੇ ਨਸ਼ੇੜੀ। ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ ਤੇ ਪ੍ਰਸ਼ਾਸਨ ਹੈ, ਜੋ ਸਾਡੇ ਪੰਜਾਬ ਦਾ ਪ੍ਰਸ਼ਾਸਨ ਹੈ, ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹੈ। ਇਹ ਪੁਲਿਸ ਨੂੰ ਚਾਹੀਦਾ ਕੋਈ ਨਾਕੇ ਲਾਉਣ, ਇਹਨਾਂ ਨੂੰ ਮਤਲਬ ਥੋੜ੍ਹਾ ਬਹੁਤਾ ਇਹਨਾਂ ਪਰ ਦਬਾਅ ਪਾਇਆ ਜਾਏ। ਤੇ ਹੁਣ ਅਸੀਂ ਵੀ ਇਹੋ ਕਹਿਣਾ ਚਾਹੁੰਦੇ ਹਾਂ ਵੀ ਦੋ ਦੋ ਤਿੰਨ ਦਿਨ ਦਾ ਸਮਾਂ ਦਿੱਤਾ ਪ੍ਰਸ਼ਾਸਨ ਨੂੰ, ਜੇ ਤੇ ਕਾਰਵਾਈ ਹੋ ਜਾਏਗੀ, ਇਹਤੇ ਕੋਈ ਕਾਰਵਾਈ ਕਰਦੇ ਨੇ, ਬੰਦੇ ਫੜੇ ਜਾਂਦੇ ਆ, ਠੀਕ ਹੈ, ਨਹੀਂ ਤੇ ਅਸੀਂ ਮਜਬੂਰ ਹੋ ਕੇ ਤੇ ਸੜਕਾਂ ਤੇ ਆਵਾਂਗੇ ਤੇ ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਵੇਗੀ।
ਸੂਬਾ ਸਰਕਾਰ ਵੱਲੋਂ ਰੋਜ਼ਾਨਾ ਵੱਖ-ਵੱਖ ਪ੍ਰੋਜੈਕਟਾਂ ਦਾ ਉਦਘਾਟਨ ਕੀਤੇ ਜਾ ਰਹੇ ਹਨ, ਜਿਸ ਦੇ ਚੱਲਦਿਆਂ ਸਥਾਨਕ ਸ਼ਹਿਰ ਭਵਾਨੀਗੜ੍ਹ ਦੇ ਨੇੜਲੇ ਪਿੰਡ ਬੱਖੋ ਪੀਰ ਦੇ ਵਿੱਚ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਵਾਟਰ ਸਪਲਾਈ ਪ੍ਰੋਜੈਕਟ ਦਾ, ਜੋ ਕਿ ਸਤਵੰਜਾ ਲੱਖ ਰੁਪਏ ਦੇ ਕਰੀਬ ਪ੍ਰੋਜੈਕਟ ਹੈ, ਜਿਸ ਦਾ ਅੱਜ ਉਦਘਾਟਨ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਜਾਣਕਾਰੀ ਦਿੱਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਲਕਾ ਵਾਸੀਆਂ ਨੂੰ ਹੋਰ ਵੀ ਵੱਡੀਆਂ ਸੌਗਾਤਾਂ ਦਿੱਤੀਆਂ ਜਾਣਗੀਆਂ।
ਅ, ਬਿਲਕੁਲ, ਅੱਜ ਜਲ ਸਪਲਾਈ ਐਂਡ ਸੈਨੀਟੇਸ਼ਨ ਵਿਭਾਗ ਦੇ ਵੱਲੋਂ ਨਗਰ ਬਖੋਪੀਰ ਦੀ ਜਿਹੜੀ ਮੰਗ ਸੀਗੀ ਵਾਟਰ ਸਪਲਾਈ ਨੂੰ ਲੈ ਕੇ, ਪੀਣ ਵਾਲੇ ਪਾਣੀ ਨੂੰ ਲੈ ਕੇ, ਉਸ ਮੰਗ ਨੂੰ ਪੂਰਾ ਕਰਦੇ ਹੋਏ ਇਕਾਹਠ ਲੱਖ ਦਾ ਜਿਹੜਾ ਐਸਟੀਮੇਟ ਸੀਗਾ, ਜਿਹਨੂੰ ਸਤਵੰਜਾ ਲੱਖ ਰੁਪਏ ਦੇ ਵਿੱਚ ਅੱਜ ਕੰਪਲੀਟ ਕਰਕੇ ਦੋ ਸੌ ਅਠਾਈ ਪਰਿਵਾਰਾਂ ਨੂੰ ਜਿਹੜਾ ਪਾਣੀ ਹੈ ਜਿਹੜਾ ਉਹ ਪਹੁੰਚਦਾ ਕੀਤਾ ਗਿਆ ਔਰ ਸਾਢੇ ਤਿੰਨ ਕਿਲੋਮੀਟਰ ਦੀ ਜਿਹੜੀ ਲੈਂਥ ਹੈ ਜਿਹਦੇ ਨਾਲ ਪਾਣੀ ਅੱਜ ਘਰੋਂ ਘਰੀ ਪਹੁੰਚਦਾ ਕੀਤਾ ਤੇ ਚਾਰ ਸੌ ਅੱਸੀ ਫੁੱਟ ਜਿਹੜਾ ਡੂੰਘਾ ਬੋਰ ਹੈ ਜਿਹੜਾ ਅੱਜ ਕੰਪਲੀਟ ਕਰਕੇ ਲੋਕਾਂ ਨੂੰ ਪਾਣੀ ਪਹੁੰਚਦਾ ਕਰਕੇ ਅੱਜ ਉਸ ਪ੍ਰੋਜੈਕਟ ਦਾ ਜਿਹੜਾ ਉਹ ਉਦਘਾਟਨ ਕੀਤਾ। ਮੇਰੇ ਨਾਲ ਸਾਰੇ ਵਿਭਾਗ ਦੇ ਐਕਸੀਅਨ ਤੇ ਅਧਿਕਾਰੀ ਹੈਗੇ ਨੇ, ਨਾਲ ਸਾਰੀ ਜਿਹੜੀ ਗ੍ਰਾਮ ਪੰਚਾਇਤ ਬਖੋਪੀਰ, ਸਰਪੰਚ ਸਾਹਿਬ ਜਿਹੜੇ ਸਾਡੇ ਭੈਣ ਜੀ ਜਸਪਾਲ ਕੌਰ, ਸਾਰੇ ਨਾਲ।
ਤਾਂ ਕਿੰਨੇ ਕੁ ਪਰਿਵਾਰਾਂ ਨੂੰ ਜਿਹੜਾ ਇਸ ਚੀਜ਼ ਦਾ ਲਾਭ ਮਿਲਿਆ?
ਦੋ ਸੌ ਅਠਾਈ ਪਰਿਵਾਰਾਂ ਨੂੰ ਜਿਹੜੇ ਅਸੀਂ ਕਨੈਕਸ਼ਨ ਦਿੱਤੇ ਨੇ। ਹੋਰ ਵੀ ਜੇ ਕੋਈ ਰਹਿੰਦਾ, ਕੋਈ ਲੋੜਵੰਦ ਹੋਊਗਾ ਤਾਂ ਉਹ ਜਿਹੜਾ ਬੰਦਾ ਵੀ ਕੋਈ ਐਪਲੀਕੇਸ਼ਨ ਦਊਗਾ ਤਾਂ ਉਹਨਾਂ ਨੂੰ ਮਿਲ ਜਾਣਗੇ।
ਤਾਂ ਹੋਰ ਵੀ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਹੈ ਤਾਂ ਹੋਰ ਵੀ ਕਈ ਜਿਹੜੇ ਅਸੀਂ ਕਹਿ ਸਕਦੇ ਵਿਕਾਸ ਕਾਰਜੀ ਕੰਮਾਂ ਤੇ ਚਰਚਾ ਹੋਈ, ਕਿਹੜੇ ਕਿਹੜੇ ਕੰਮਾਂ ਤੇ ਜਿਹੜੀ ਚਰਚਾ?
ਦੇਖੋ, ਪਿੰਡ ਦੀਆਂ ਜਿਹੜੀਆਂ ਮੰਗਾਂ ਨੇ ਮੇਨ, ਜਿਹੜੀਆਂ ਲਾਇਬ੍ਰੇਰੀ ਨੂੰ ਲੈ ਕੇ ਜਿਹੜੀ ਇਹਨਾਂ ਦੀ ਮੰਗ ਇਹਨਾਂ ਨੇ ਰੱਖੀ ਹੈ, ਜਿਹੜਾ community hall cum marriage palace ਅਸੀਂ ਕਹਿ ਸਕਦੇ ਹਾਂ ਕਿ ਉਹਦੀ ਜਿਹੜੀ ਮੰਗ ਪੰਚਾਇਤ ਦੇ ਵੱਲੋਂ ਰੱਖੀ ਗਈ ਹੈ, ਪਾਰਕ ਜਿਹੜੇ ਬਣਾਉਣ ਵਾਲੇ ਹੈਗੇ ਨੇ, ਬਾਕੀ ਹੋਰ ਜਿਹੜੇ ਕੰਮ ਨੇ, ਕੋਈ ਗਲੀਆਂ ਦੇ ਨੇ ਜਾਂ ਕੋਈ ਸ਼ਮਸ਼ਾਨ ਘਾਟ ਦੇ ਨੇ, ਸੋ ਸਾਰੇ ਕੰਮ ਨੇ ਜਿਹੜੇ ਅੱਜ ਪੰਚਾਇਤ ਨੇ ਦਿੱਤੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਜਿਹੜਾ ਉਦਘਾਟਨ ਕਰਕੇ ਗਏ, ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਕੰਮ ਜਿਹੜੇ ਉਹ ਸ਼ੁਰੂ ਕਰਾਉਣ ਦੇ ਲਈ ਦੁਬਾਰਾ ਪਿੰਡ ਦੇ ਵਿੱਚ ਆਵਾਂਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।